ਪਈ ਹੈ ਦਰਿਆ ਦੀ, ਨਾ ਪੂਰਾ ਹੋਣ ਵਾਲਾ ਘਾਟਾ ਪੈ ਰਿਹਾ ਤੇ ਜਿਹੜੀ ਫਸਲ ਦੀ ਬਰਬਾਦੀ ਹੋਈ ਹੈ ਉਹਦੇ ਨਾਲ ਬੇਸ਼ੱਕ ਸਰਕਾਰ ਨੇ ਵੀਹ ਹਜ਼ਾਰ ਰੁਪਈਆ ਐਲਾਨਿਆ, ਪਰ ਇਹ ਕਾਫੀ ਨਹੀਂ ਹੈ। ਇਹ ਸਾਰੀ ਜਿਹੜੀ ਮਾਰ ਪਈ ਹੈ, ਇਹਨੂੰ ਭਰਪਾਈ ਦੇ ਲਈ ਮੈਂ ਕਹੂੰਗਾ ਕਿ ਕਈ ਸਾਲ ਲੱਗਣਗੇ। ਘਰ ਪਾਣੀ ਦੇ ਵਿੱਚ ਡੁੱਬੇ ਹੋਏ ਸੀ, ਉਹਦੇ ਕਰਕੇ ਜਿਹੜਾ ਘਰ ਦੇ ਵਿੱਚ ਸਮਾਨ ਹੁੰਦਾ ਉਹ ਟੋਟਲ ਲੋਕਾਂ ਦਾ ਬਰਬਾਦ ਹੋਇਆ। ਫਸਲ ਜਿਹੜੀ ਹੁਣ ਬਰਬਾਦ ਹੋਈ ਆ ਹੋਈ ਆ ਝੋਨੇ ਦੀ, ਜਿਹੜੀ ਇਹ ਤੋਂ ਬਾਅਦ ਕਣਕ ਬੀਜਣੀ ਆ ਨਾ, ਕਣਕ ਲੇਟ ਹੋ ਜਾਣੀ ਹੈ, ਕਿਉਂਕਿ ਹੁਣ ਦਿਨ ਠੰਡੇ ਆ ਜਾਣੇ ਆ। ਜਿਹੜੀ ਧਰਤੀ ਹੈ ਸੁੱਕਣੀ ਨਹੀਂ ਪ੍ਰੋਪਰ, ਨਾ ਸੁੱਕਣ ਕਰਕੇ ਕਣਕ ਦੀ ਫਸਲ ਲੇਟ ਹੋਣੀ ਆ, ਉੱਥੇ ਵੀ ਨੁਕਸਾਨ ਹੈ। ਤਾਂ ਕਰਕੇ ਕੁੱਲ ਮਿਲਾ ਜਿਹੜੇ ਬਾਗ ਬੂਗ ਸੀਗੇ ਉੱਥੇ ਪਾਣੀ ਜ਼ਿਆਦਾ ਦਿਨ ਖੜਾ ਰਹਿ ਗਿਆ, ਉਹਦਾ ਬਰਬਾਦ ਹੋਏ ਆ। ਹੁਣ ਲੋਕਾਂ ਦੇ ਵਿੱਚ ਕੀ ਹੈ ਵੀ ਇੱਕ ਇੱਥੇ ਮੁਸ਼ਕ ਆ ਰਿਹਾ। ਜਦੋਂ ਕੋਈ ਚੀਜ਼ ਸੜਦੀ ਹੈ, ਡੀਕੰਪੋਜ਼ ਹੁੰਦੀ ਹੈ, ਇੱਕ ਮੁਸ਼ਕ ਮਾਰਦਾ ਉੱਥੇ। ਉਹ ਇਹ ਸਾਰੇ ਏਰੀਆ 'ਚ ਇੱਕ ਮੁਸ਼ਕ ਹੈ, ਉਹਦੇ ਕਰਕੇ ਲੋਕਾਂ ਨੂੰ ਅਲਰਜੀ ਤੇ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਇੱਥੇ ਹੋਣ ਦੇ ਚਾਂਸਸ ਹੈਗੇ ਆ।
ਆਪਾਂ ਦਵਾਈਆਂ ਲੈ ਕੇ ਆਏ ਹਾਂ।
ਅਸੀਂ ਸੋ ਅੱਜ ਦਵਾਈਆਂ ਲੈ ਕੇ ਆਏ ਸੀਗੇ ਵਡਾਲਾ ਪਿੰਡ ਦੇ ਆਸੇ-ਪਾਸੇ ਤੇ ਕਾਫੀ ਜਿਵੇਂ ਅਲਰਜੀ ਵਾਲੀਆਂ, ਪੇਨ ਕਿਲਰ ਤੇ ਬੁਖਾਰ ਨੂੰ, ਮੱਛਰ ਦੇ ਲਈ ਓਡੋਮੋਸ ਵਗੈਰਾ, ਇਹ ਸਾਰੀਆਂ ਦਵਾਈਆਂ ਅਸੀਂ ਲੈ ਕੇ ਆਏ ਆ ਤੇ ਵਡਾਲਾ ਪਿੰਡ ਦੇ ਵਿੱਚ ਪਿੱਛੇ ਵੰਡ ਕੇ ਆਏ, ਅੱਗੇ ਵੀ ਜਾ ਕੇ ਹੁਣ ਵੰਡਾਂਗੇ। ਇਹਦੇ ਸਤਲੁਜ ਤੇ ਖੜ ਕੇ ਅਸੀਂ ਸੋਚਿਆ ਵੀ ਤੁਹਾਨੂੰ ਦਿਖਾ ਦਈਏ ਕਿ ਸਤਲੁਜ ਦਾ ਪਾਣੀ ਕਿੰਨਾ ਹੈਗਾ। ਫੇਰ ਤੁਸੀਂ ਇੱਕ ਵਾਰੀ ਦਿਖਾ ਸਕਦੇ ਹੋ ਵੀ ਪਾਣੀ ਘਟਿਆ ਬਹੁਤ ਹੈ, ਪਰ ਪਾਣੀ ਹਜੇ ਆਏ ਨਹੀਂ ਕਹਿ ਸਕਦੇ ਵੀ ਇਹ ਖਤਰੇ ਤੋਂ ਬਾਹਰ ਆ ਪੂਰਾ। ਬਹੁਤ ਸਾਰੇ ਖੇਤ ਹਜੇ ਵੀ ਡੁੱਬੇ ਹੋਏ ਆ, ਪਰ ਜਿਹੜਾ ਦਰਿਆ ਸੀ ਉਹ ਆਪਦੇ ਏਰੀਏ ਦੇ ਵਿੱਚ ਆ ਚੁੱਕਿਆ, ਆਪਦੀ ਜੋ ਜਗ੍ਹਾ ਸੀ ਉਹਦੀ ਛੱਡੀ ਹੋਈ ਹੈ ਸਰਕਾਰ ਨੇ, ਉਹਦੇ ਵਿੱਚ ਆ ਚੁੱਕਿਆ। ਜਿਹੜੇ ਦਰਿਆਈ ਏਰੀਆ ਦੇ ਵਿੱਚ ਜਿਹੜੇ ਖੇਤ ਬੰਨੇ ਹੈਗੇ ਉਹ ਤਾਂ ਡੁੱਬੇ ਹੀ ਆ ਨਾ, ਉਹ ਤੇ ਕੋਈ ਆਪਾਂ ਕਲੇਮ ਨਹੀਂ ਕਰ ਸਕਦੇ, ਉਹ ਚਲੋ ਆਪਾਂ ਵਾਹੀ ਜਾਂਦੇ ਆ ਵਾਹੀ ਜਾਂਦੇ ਆ, ਪਰ ਜਿਹੜੀ ਬਾਹਰਲੀ ਜ਼ਮੀਨ ਸੀ ਨੰਗੀ ਹੋ ਚੁੱਕੀ ਹੈ। ਹੁਣ ਇੱਥੇ ਦੱਸਾਂ ਤੁਹਾਨੂੰ ਮੈਂ, ਟਰੈਕਟਰਾਂ ਦੀ ਲੋੜ ਹੈ, ਟਰਾਲੀਆਂ ਦੀ ਲੋੜ ਹੈ, ਹਲਾਂ ਦੀ ਲੋੜ ਹੈ, ਤੇਲ ਦੀ ਲੋੜ ਹੈ ਇਹਨਾਂ ਖੇਤਾਂ ਨੂੰ ਵਾਹੁਣ ਵਾਸਤੇ, ਇਹਨਾਂ ਖੇਤਾਂ ਨੂੰ ਜੋਤਣ ਵਾਸਤੇ, ਅਗਲੀ ਫਸਲ ਦੀ ਬਿਜਾਈ ਕਰਨ ਵਾਸਤੇ। ਇਹ ਲੋਕ ਇਕਨੋਮਿਕਲੀ ਵੀਕ ਹੈ ਕਿਉਂਕਿ ਇਹਨਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ। ਤੁਹਾਨੂੰ ਇੱਥੇ ਦਿਖਾਉਣੇ ਆ ਅਮਰੂਦਾਂ ਦਾ ਬਾਗ ਹੈ ਤੇ ਉਮੀਦ ਕਰਦੇ ਹਾਂ ਕਿ ਬਾਗ ਬਚ ਗਿਆ ਹੋਊਗਾ, ਬਾਕੀ ਸਮਾਂ ਦੱਸੂਗਾ, ਜਾ ਕੇ ਪਤਾ ਲੱਗੂ। ਰਣਜੀਤ ਸਿੰਘ ਜੀ ਅੱਗੇ ਅੱਗੇ ਚੱਲ ਰਹੇ ਆ, ਇਹ ਪੂਰੀ ਜ਼ਿੰਮੇਵਾਰੀ ਸੰਭਾਲ ਕੇ ਚੱਲਦੇ ਆ ਪੂਰੀ। ਦੇਖੋ ਤੁਸੀਂ, ਉੱਥੇ ਟੀਮ ਸਾਡੀ ਮਗਰ ਖੜੀ ਹੈ।
ਕੁਦਰਤ ਕਾ ਖੇਲ ਦੇਖੋ ਜੀ, ਉਹ ਕਮਾਦ ਹਰਾ ਖੜਾ ਜੀ,
ਪਾਣੀ ਹਾਂ ਸੁੱਕ ਗਿਆ ਨਾ,
ਸਾਰਾ ਆਸੇ ਪਾਸੇ ਉਹ ਸੁੱਕਾ ਸੁੱਕ ਗਿਆ ਸਾਰਾ ਕੁਝ ਤੇ ਕਮਾਦ ਹਰਾ। ਜਿਹੜੀ ਚੀਜ਼ ਨੇ ਨਹੀਂ ਬਚਾਉਣਾ ਰੱਬ ਨੇ ਨਹੀਂ ਬਚਾਈ।
ਹੂੰ
ਅਮਰੂਦ ਹਰੇ ਖੜੇ ਆ,
ਅਮਰੂਦ ਬਚ ਗਏ।
ਤੇ ਇਹਦੇ ਇੱਧਰ ਤਾਂ ਇੱਧਰ ਦਿਖਾਓ ਮਿੰਟੂ ਜੀ, ਆ ਗਿਆ
ਆਹ ਸਾਰਾ ਏਰੀਆ ਬਰਬਾਦ ਹੈ।
ਪਿੱਛੇ ਫਸਲਾਂ ਸਾਰੀਆਂ ਸੁੱਕ
ਆ ਤੁਹਾਨੂੰ ਰੇਤਾ ਦਿਖਾਉਣੇ ਜਮਾ ਹੋਈ ਇੱਥੇ।
ਆਹ ਪਈ ਰੇਤਾ।
ਆ ਦੇਖ ਲਈ, ਆ ਘਰ ਆ ਵਿੱਚ।
ਵਿੱਚ ਅਮਰੂਦਾਂ ਦੇ ਘਰ ਆ ਇੱਕ। ਆ ਇੱਥੋਂ ਪਾਣੀ ਕਾਫੀ ਤੇਜ਼ੀ ਨਾਲ ਲੰਘਿਆ ਲੱਗਦਾ। ਆ ਜਾਓ। ਆ ਰੇਤਾ ਜਮਾ ਹੋਈ ਹੈ, ਆ ਦੇਖੋ ਰੇਤਾ। ਹਾਂਜੀ, ਤਾਂ ਹੀ ਵਡਾਲਾ ਪਿੰਡ ਪਹੁੰਚੇ ਆ। ਇੱਥੇ ਸਤਲੁਜ ਆ। ਇਹ ਜਿਹੜਾ ਪਾਣੀ ਸੀ ਉਹ ਹੁਣ ਕਾਫੀ ਥੱਲੇ ਆ। ਫਲੋ ਹਜੇ ਵੀ ਦਰਿਆ ਦਾ ਹੈਗਾ, ਤੁਸੀਂ ਜ਼ੂਮ ਕਰਕੇ ਦਿਖਾ ਸਕਦੇ ਆ। ਫਲੋ ਹਜੇ ਵੀ ਵਾਹਵਾ ਪਾਣੀ ਉਧਰ ਦੀ ਲੰਘ ਰਿਹਾ, ਪਰ ਇਹ ਨਾਰਮਲਾਈਜ਼ ਆਪਾਂ ਨੂੰ ਮੰਨ ਸਕਦੇ ਆ। ਹੁਣ ਇਹ ਜ਼ਿਆਦਾ ਮਾਰਚ ਨਹੀਂ ਹੈਗਾ, ਪਾਣੀ ਉਤਰ ਚੁੱਕਿਆ ਆ ਸਾਰਾ। ਜਿੱਥੇ ਤੁਸੀਂ ਖੜੇ ਹੋ ਇੱਥੋਂ ਤੱਕ ਪਾਣੀ ਸੀਗਾ, ਹੁਣ ਇਹ ਸਾਰਾ ਪਾਣੀ ਉਤਰ ਚੁੱਕਿਆ, ਲੇਕਿਨ ਫਸਲਾਂ ਦੀ ਟੋਟਲ ਬਰਬਾਦੀ ਹੋ ਚੁੱਕੀ ਆ। ਆਓ ਤੁਹਾਨੂੰ ਮੈਂ ਦਿਖਾਉਣਾ। ਰਣਜੀਤ ਸਿੰਘ ਜੀ ਆਜੋ, ਸਾਰੇ ਇਕੱਠੇ ਹੋ ਕੇ ਮਦਦ ਕਰੀਏ। ਇਹਨਾਂ ਦਿਨਾਂ ਤੋਂ ਬਾਅਦ ਹੁਣ ਜਿਹੜੇ ਦਿਨ ਤੁਹਾਨੂੰ ਮੈਂ ਦੱਸ ਰਿਹਾ, ਫਿਰੋਜ਼ਪੁਰ ਡਿਸਟ੍ਰਿਕਟ ਦੀ ਗੱਲ ਕਰਾਂ ਤਾਂ ਹੁਣ ਲੋਕਾਂ ਨੂੰ ਪੰਜ ਸੱਤ ਦਿਨਾਂ ਬਾਅਦ ਜਦੋਂ ਮਾੜੀ ਜਿਹੀ ਜ਼ਮੀਨ ਸੁੱਕੂਗੀ, ਉਦੋਂ ਤੇਲ ਵਗੈਰਾ ਦੀ ਲੋੜ ਪਊਗੀ। ਦਵਾਈਆਂ ਲੋਕ ਬਹੁਤ ਲੈ ਕੇ ਪਹੁੰਚ ਰਹੇ ਆ, ਤੇਲ ਵਗੈਰਾ ਦੀ ਲੋੜ ਪਊਗੀ। ਬਾਕੀ ਖਾਣ ਪੀਣ ਦਾ ਸਮਾਨ ਬਹੁਤ ਆਈ ਜਾਂਦਾ ਹੈ। ਬਹੁਤ ਬਹੁਤ ਧੰਨਵਾਦ।